ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਚੈਨਲ ਤੇ। ਤੇ ਚੈਨਲ ਤੇ ਮੈਂ ਲਗਾਤਾਰ ਵੀਡੀਓਜ਼ ਅਪਲੋਡ ਕਰਦਾ ਰਹਿਣਾ ਕੈਨੇਡਾ ਦੇ ਰਿਲੇਟਡ ਜਾਂ ਉੱਦਾਂ ਵੀ ਲਾਈਫ ਨੂੰ ਕੁਝ ਨਾ ਕੁਝ ਲੈ ਕੇ ਮੈਂ ਅਪਲੋਡ ਕਰਦਾ ਰਹਿਣਾ। ਤੇ ਤੁਹਾਨੂੰ ਕੰਟੈਂਟ ਵਧੀਆ ਲੱਗੂਗਾ, ਮੇਕ ਸ਼ੋਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲੋ ਸ਼ੁਰੂ ਕਰਦੇ ਹਾਂ ਦੀ ਵੀਡੀਓ ਨੂੰ without wasting any time. So ਅੱਜ ਦੀ ਵੀਡੀਓ 'ਚ ਜੇ ਆਪਾਂ ਗੱਲ ਕਰੀਏ ਕਿ ਤੁਸੀਂ ਟਾਈਟਲ ਤਾਂ ਪੜ੍ਹ ਹੀ ਲਿਆ ਹੋਣਾ ਵੀ ਪੰਜ ਲੱਖ ਬੱਚੇ ਦਾ ਇਸ ਵੇਲੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਜਿਹੜਾ ਐਕਸਪਾਇਰ ਹੋ ਰਿਹਾ, ਠੀਕ ਆ। ਇਹ ਕੋਈ ਫੇਕ ਨੰਬਰਸ ਨਹੀਂ ਨੇ, ਇਹ ਰੀਅਲ ਨੰਬਰ ਨੇ, ਠੀਕ ਆ। ਪੰਜ ਲੱਖ, ਜਾਣੀ ਕਿ ਤੁਸੀਂ ਸੋਚ ਸਕਦੇ ਕਿ ਬਹੁਤ ਵੱਡਾ ਨੰਬਰ ਆ, ਠੀਕ ਆ। ਐਂਡ ਦੋ ਹਜ਼ਾਰ ਪੱਚੀ ਦੇ ਵਿੱਚ ਤਾਂ ਇਹ ਨੰਬਰ ਹੋਰ ਜ਼ਿਆਦਾ ਵਧੇਗਾ, ਘਟੇਗਾ ਨਹੀਂ ਇਹ ਨੰਬਰ, ਕਿਉਂਕਿ ਕੈਨੇਡਾ ਦੀ ਗਵਰਨਮੈਂਟ ਨੇ ਰੀਸੈਂਟਲੀ ਪਾਲਿਸੀਜ਼ ਦੇ ਵਿੱਚ ਬਹੁਤ ਚੇਂਜ ਕੀਤਾ ਆ, ਐਲ ਐਮ I S ਬੰਦ ਕਰਤੀਆਂ, ਹਨਾ। ਤੇ ਤੁਸੀਂ ਦੇਖੋਗੇ ਬਹੁਤ ਜ਼ਿਆਦਾ ਅਪਡੇਟ ਕੀਤੀ, ਅਪਡੇਟਸ ਉਹਨਾਂ ਨੇ ਚੇਂਜਸ ਕੀਤੀਆਂ ਨੇ ਰੀਸੈਂਟਲੀ, ਪਿਛਲੇ ਦੋ ਤਿੰਨ ਮੰਥਸ ਦੇ ਵਿੱਚ ਹੀ ਬਹੁਤ ਜ਼ਿਆਦਾ ਚੇਂਜ ਕੀਤੇ ਨੇ। ਸੋ ਗੱਲ ਜੋ ਮੇਨ ਹੈ ਅੱਜ ਆਪਾਂ ਉਹ ਕਰਾਂਗੇ, ਦੋ ਤਿੰਨ ਗੱਲਾਂ ਜ਼ਰੂਰੀ ਤੁਹਾਡੇ ਨਾਲ ਸ਼ੇਅਰ ਕਰਨੀਆਂ ਨੇ। ਤੇ ਜੇ ਕੋਈ ਤੁਹਾਡਾ ਯਾਰ ਦੋਸਤ ਹੋਵੇ ਜਿਹਦਾ ਵਰਕ ਪਰਮਿਟ ਮੁੱਕ ਰਿਹਾ ਹੋਵੇ, ਜਾਂ ਤੁਹਾਡੇ ਬੱਚੇ ਹੋਣ, ਜਾਂ ਤੁਸੀਂ ਆਪ ਦੇਖ ਰਹੇ ਹੋ, ਤਾਂ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ, ਮੇਬੀ ਤੁਹਾਡੇ ਲਈ ਇਹ ਹੈਲਪਫੁਲ ਹੋਵੇ। ਪਹਿਲੀ ਤਾਂ ਗੱਲ, ਜੇ ਵਰਕ ਪਰਮਿਟ ਤੁਹਾਡਾ ਮੁੱਕ ਰਿਹਾ ਆ ਤੇ ਹੁਣ ਕਈ ਮੇਰੇ ਵੀਰ ਭੈਣ ਇੱਦਾਂ ਦੇ ਹੁੰਦੇ ਆ ਜਿਹੜੇ ਪਿੱਛੋਂ ਵਿਚਾਰੇ ਬਹੁਤ ਪੈਸੇ ਚੱਕ ਕੇ ਆਏ ਹੁੰਦੇ ਆ, ਹਨਾ। ਉਹਨਾਂ ਤੋਂ ਇੰਨੇ ਪੈਸੇ ਨਹੀਂ ਹੁੰਦੇ ਵਿਚਾਰਿਆਂ ਕੋਲ ਵੀ ਉਹ ਆਪ ਸਾਰੇ ਲਾ ਕੇ ਆਉਣ। ਤਾਂ ਤਿੰਨ ਸਾਲ ਕੈਨੇਡਾ ਦੇ ਵਿੱਚ ਕੋਈ ਬਹੁਤ ਵੱਡਾ ਪੀਰੀਅਡ ਨਹੀਂ ਆ ਵੀ ਜਿਹਦੇ 'ਚ ਇੰਨਾ ਬੰਦਾ ਸਫੀਸ਼ੀਐਂਟ ਫੰਡ ਜੋੜ ਲਵੇ, ਜਿੰਨੇ ਲਾ ਕੇ ਆਇਆ ਸਾਰੇ ਉਨੇ ਵੀ ਪੈਸੇ ਜੋੜ ਲਏ, ਉਹ ਵੀ ਨਹੀਂ ਜੁੜਦੇ, ਹਨਾ, ਤਿੰਨ ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ, ਜੋ ਅੱਜ ਦੀ ਡੇਟ ਦੇ ਵਿੱਚ ਮਹਿੰਗਾਈ ਆ। ਸੋ ਦੇਖੋ, ਜੇਕਰ ਤਾਂ ਤੁਹਾਡੀ ਇੱਦਾਂ ਦੀ ਸਿਚੁਏਸ਼ਨ ਆ, ਤੁਸੀਂ ਪੈਸੇ ਚੱਕ ਕੇ ਆਏ ਸੀ ਤੇ ਤੁਹਾਡੇ ਉਹ ਵੀ ਨਹੀਂ ਪੈਸੇ ਅਜੇ ਪੂਰੇ ਹੋਏ, ਹਨਾ। ਕਈ ਇੱਦਾਂ ਦੇ ਹੁੰਦੇ ਆ, ਕਈਆਂ ਨੂੰ ਕੰਮ ਨਹੀਂ ਮਿਲਦਾ, ਹਰ ਇੱਕ ਦੀ ਅਲੱਗ-ਅਲੱਗ ਸਿਚੁਏਸ਼ਨ ਆ। ਤਾਂ ਪਲੀਜ਼ ਘਬਰਾਉਣ ਦੀ ਲੋੜ ਨਹੀਂ, ਕੋਈ ਪੁੱਠਾ ਸਟੈਪ ਚੱਕਣ ਦੀ ਲੋੜ ਨਹੀਂ। ਬੜੇ ਤਰੀਕੇ ਨੇ ਹੈਗੇ ਜਿਨ੍ਹਾਂ ਦੇ ਨਾਲ ਕੈਨੇਡਾ 'ਚ ਸਟਿਲ ਤੁਸੀਂ ਸਟੇ ਕਰ ਸਕਦੇ ਹੋ, ਜਾਂ ਸਟੱਡੀ 'ਚ ਐਨਰੋਲ ਹੋ ਕੇ, ਜਾਂ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਉਹਦੇ ਲਈ ਦੇਖੋ, ਮੈਂ ਕੋਈ ਇਮੀਗ੍ਰੇਸ਼ਨ ਕੰਸਲਟੈਂਟ ਨਹੀਂ ਹੈਗਾ, ਮੈਂ ਆਪਣੀ ਨੌਲੇਜ ਤੇ ਵੀਡੀਓ ਬਣਾ ਰਿਹਾ। ਮੈਂ ਜੋ ਵੀ ਦੱਸ ਰਿਹਾ, ਜਿੰਨੀ ਕੁ ਮੈਨੂੰ ਮਾੜੀ ਮੋਟੀ ਨੌਲੇਜ ਆ, ਮੈਂ ਉਹ ਸ਼ੇਅਰ ਕਰ ਰਿਹਾ। ਇੱਕ ਵਧੀਆ ਇਮੀਗ੍ਰੇਸ਼ਨ ਕੰਸਲਟੈਂਟ ਨੂੰ ਮਿਲੋ ਜਾ ਕੇ, ਉਹਨਾਂ ਆਪਣਾ ਸਾਰਾ ਕੇਸ ਡਿਸਕਸ ਕਰੋ, ਉਹਨੂੰ ਕਹੋ ਵੀ ਮੇਰੇ ਤੋਂ ਕੀ ਵੇ ਆ ਕਿ ਜਿਹਦੇ ਨਾਲ ਮੈਂ ਐਟਲੀਸਟ ਪਹਿਲਾਂ ਕੈਨੇਡਾ 'ਚ ਸਟੇ ਕਰ ਸਕਾਂ ਲੀਗਲੀ। ਪੀਆਰ ਤਾਂ ਬਾਅਦ ਦੀ ਗੱਲ, ਜੇ ਤੁਹਾਡਾ ਵਰਕ ਪਰਮਿਟ ਮੁੱਕ ਰਿਹਾ ਹੈ ਕੁਝ ਦਿਨਾਂ ਦੇ ਵਿੱਚ, ਹਨਾ, ਤਾਂ ਵਧੀਆ ਕੋਈ ਕੰਸਲਟੈਂਟ ਲੱਭੋ। ਜੇ ਤੁਹਾਨੂੰ ਨਹੀਂ ਪਤਾ ਕੋਈ ਵਧੀਆ ਕੰਸਲਟੈਂਟ ਇਮੀਗ੍ਰੇਸ਼ਨ ਵਾਲਾ, ਤੇ ਆ ਮੈਂ ਥੱਲੇ ਆਪਣਾ ਨੰਬਰ ਦੇ ਦਿੰਦਾ, ਠੀਕ ਆ, ਤੇ ਇੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਨੰਬਰ ਨਹੀਂ ਹੈ ਤਾਂ ਇੰਸਟਾ ਦੀ ਆਈਡੀ ਮੈਂ ਦੇ ਦਿੰਦਾ, ਮੈਂਸ਼ਨ ਕਰ ਦਿੰਦਾ, ਹਨਾ। ਇਹਨਾਂ ਦੋਵਾਂ 'ਚ ਇੱਕ ਚੀਜ਼ ਮੈਂ ਹੋਊਗੀ ਤਾਂ ਮੈਨੂੰ ਉੱਥੇ ਮੈਸੇਜ ਕਰ ਲਿਓ, ਮੈਂ ਤੁਹਾਨੂੰ ਦੱਸ ਦਾਂਗਾ। ਤੁਸੀਂ ਇੰਸਟਾ ਤੇ ਮੈਨੂੰ ਫੋਲੋ ਕਰ ਸਕਦੇ ਹੋ, ਉੱਥੇ ਵੀ ਮੈਂ ਅਪਡੇਟ ਕਰਦਾ ਰਹਿੰਦਾ। ਗੱਲ ਸਮਝਣ ਵਾਲੀ ਇਹ ਇਹ ਇੱਥੇ ਇਹ ਆ ਵੀ ਸੌ ਦੇ ਵਿੱਚੋਂ ਕੋਈ ਦਸ ਗਿਣੇ ਚੁਣੇ ਹੀ ਇੱਥੇ ਇਮੀਗ੍ਰੇਸ਼ਨ ਕੰਸਲਟੈਂਟ ਨੇ ਜੋ ਜੈਨੂਅਨ ਨੇ, ਬਾਕੀ ਸਾਰੇ ਫਰਾਡ ਨੇ ਇੱਥੇ। ਉਹ ਆਪਣਾ ਉਹਨਾਂ ਨੂੰ ਪੈਸਾ ਬਣਾਉਣ ਦਾ ਮਤਲਬ ਆ। ਸੋ ਵਧੀਆ ਕਿਸੇ ਇਮੀਗ੍ਰੇਸ਼ਨ ਕੰਸਲਟੈਂਟ ਨਾਲ ਆਪਣੀ ਸਲਾਹ ਕਰੋ, ਆਪਣਾ ਦੇਖੋ ਵੀ ਸਾਡਾ ਕੇਸ ਹੈ, ਸਾਨੂੰ ਦੱਸੋ ਵੀ ਅਸੀਂ ਕੀ ਕਰੀਏ। ਪਹਿਲਾ ਸਟੈਪ ਤਾਂ ਤੁਹਾਡਾ ਇਹ ਬਣਦਾ।
ਹੁਣ ਦੂਜੇ ਨੰਬਰ ਤੇ ਬੜੇ ਮੈਂ ਸੁਣਿਆ ਵੀ ਆਪਣੇ ਬੰਦੇ, ਖਾਸ ਕਰਕੇ ਪੰਜਾਬੀ ਹਨਾ, ਤੇ ਉਹ ਯੂ ਐਸ ਏ ਵੱਲ ਜਾਈ ਜਾਂਦੇ ਆ ਡੋਂਕੀਆਂ ਲਾ ਕੇ ਜਾਂ ਦੋ ਨੰਬਰ 'ਚ ਜਾਂ ਜਿਵੇਂ ਵੀ ਹਨਾ। ਦੇਖੋ, ਇਹ ਤੁਹਾਡੀ ਆਪਣੀ ਕਾਲ ਆ ਪਰਸਨਲੀ। ਮੈਂ ਕਦੇ ਵੀ ਕਿਸੇ ਨੂੰ ਰਿਕਮੈਂਡ ਨਹੀਂ ਕਰਦਾ ਵੀ ਤੁਸੀਂ ਇਲੀਗਲੀ ਕਿਸੇ ਵੀ ਕੰਟਰੀ ਜਾਓ, because ਪਹਿਲੀ ਤਾਂ ਗੱਲ ਐਡਾ ਕਦੀ ਵੀ ਨਾ ਕੋਈ ਕੇਸ ਨਹੀਂ ਹੁੰਦਾ ਵੀ ਪਹਿਲਾਂ ਤੁਸੀਂ ਆਪਣੀ ਜਾਨ ਨੂੰ ਖਤਰੇ 'ਚ ਪਾਓ ਕਿਸੇ ਵੀ ਚੀਜ਼ ਦੇ ਲਈ। ਮੈਂ ਤੁਹਾਨੂੰ ਕਹਾਂ, ਮੈਂ ਸਮਝਦਾ ਯਾਰ, ਹੁਣ ਕੋਈ ਕਹੂਗਾ ਵੀ ਬਾਈ ਤੈਨੂੰ ਕੀ ਪਤਾ ਹਨਾ ਵੀ ਅਸੀਂ ਪਿੱਛੋਂ ਕਿੰਨੇ ਤੰਗ ਆ। ਮੈਂ ਹਰ ਇੱਕ ਦੀ ਗੱਲ ਸਮਝਦਾ, ਪਰ ਲਾਈਫ ਤੋਂ ਉੱਪਰ ਕੁਛ ਨਹੀਂ, ਜੇ ਜਾਨ ਆ ਤੇ ਜਹਾਨ ਆ, ਸਿੱਧੀ ਜਿਹੀ ਗੱਲ ਆ। ਇਲੀਗਲੀ ਪਲੀਜ਼ ਕੈਨੇਡਾ ਨਾ, ਕੈਨੇਡਾ ਕੀ ਮਤਲਬ ਸੌਰੀ ਅਮਰੀਕਾ, ਕੈਨੇਡਾ, ਕਿਤੇ ਵੀ ਨਾ ਜਾਓ ਇਲੀਗਲੀ ਤਾਂ ਪਹਿਲੀ ਗੱਲ। ਸਟਿਲ ਤੁਸੀਂ ਜਾਣਾ ਆ, it's up to you, ਤੁਸੀਂ ਜਾ ਸਕਦੇ ਹੋ। ਤੇ ਪਰ ਜੇ ਅਮਰੀਕਾ ਵੀ ਜਾਣਾ ਆ, ਉਹਦੇ ਵੀ ਲੀਗਲੀ ਤਰੀਕੇ ਬਹੁਤ ਨੇ, ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ। ਇਲੀਗਲੀ ਮੈਂ ਕਦੀ ਵੀ ਪ੍ਰੈਫਰ ਨਹੀਂ ਕਰਦਾ, because ਅੱਜ ਦੀ ਡੇਟ ਦੇ ਵਿੱਚ ਜਨਤਾ ਜਾ ਰਹੀ ਆ ਅਮਰੀਕਾ ਨੂੰ ਵੀ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਵੀ ਕੈਨੇਡਾ ਦਾ ਇਸ ਵੇਲੇ ਬੇੜਾ ਜਿਹੜਾ ਆ, ਆਪਾਂ ਟਿਪੀਕਲ ਲੈਂਗੁਏਜ ਵਿੱਚ ਕਹੀਏ ਕਿ ਬੇੜਾ ਗਰਕ ਹੋ ਚੁੱਕਾ ਆ, ਕੈਨੇਡਾ 'ਚ ਕੁਛ ਰਿਹਾ ਨਹੀਂ ਆ, ਤੇ ਹੁਣ ਅਮਰੀਕਾ ਉਹਨਾਂ ਲਈ ਲਾਸਟ ਆਪਸ਼ਨ ਆ, ਠੀਕ ਆ। ਉਹ ਦੇਖੋ ਤੁਹਾਡੀ ਚੋਇਸ ਆ, ਤੁਸੀਂ ਜਾ ਸਕਦੇ ਹੋ ਭਾਈ ਅਮਰੀਕਾ ਵੀ, ਕਿਉਂਕਿ ਹੁਣ ਕੈਨੇਡਾ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਉਹੀ ਬੰਦੇ ਨੂੰ ਇੱਥੇ ਪੀਆਰ ਵੀ ਮਿਲੂਗੀ ਜਾਂ ਉਹਦਾ ਫਿਊਚਰ ਆ, ਜਿਹੜਾ ਜ਼ਿਆਦਾ ਪੜ੍ਹਿਆ ਲਿਖਿਆ ਹੋਏਗਾ ਤੇ ਜਿਹਦੇ ਕੋਲ ਸਕਿੱਲ ਹੋਊਗੀ। ਜੇ ਤੁਸੀਂ ਸੋਚ ਰਹੇ ਹੋ ਕਿ ਆਮ ਔਡ ਜੌਬਸ ਕਰਕੇ ਤੁਸੀਂ ਇੱਥੇ ਸਰਵਾਈਵ ਕਰ ਲਓਗੇ ਜਾਂ ਵਧੀਆ ਫਿਊਚਰ ਬਣਾ ਲਓਗੇ, ਇਹ ਪੋਸੀਬਲ ਹੈ ਹੀ ਨਹੀਂ ਅੱਜ ਦੀ ਡੇਟ 'ਚ। ਇਹ ਸਰਕਾਰ ਨੇ ਆਪਣੇ ਇਰਾਦੇ ਸਪਸ਼ਟ ਕਰਤੇ ਆ ਬਹੁਤ ਚੰਗੇ ਤਰੀਕੇ ਦੇ ਨਾਲ। ਇਹ ਸਮਝਣ ਦੀ ਲੋੜ ਹੈ ਆਪਾਂ ਸਾਰਿਆਂ ਨੂੰ। ਤੇ ਲਾਸਟ ਤੇ ਮੈਂ ਇਹੀ ਗੱਲ ਕਹਿਣਾ ਵੀ ਕੋਈ ਵੀ ਤੁਸੀਂ ਤੁਹਾਡਾ ਜੋ ਵੀ ਬੈਕਗਰਾਉਂਡ ਆ, ਵਟ ਐਵਰ it is, ਜੇ ਤਾਂ ਚਲੋ ਤੁਸੀਂ ਅਫੋਰਡ ਕਰ ਸਕਦੇ ਹੋ ਪਿੱਛੇ ਜਾਣਾ ਹਨਾ, ਤੇ ਤੁਹਾਡਾ ਸਿਸਟਮ ਸੈੱਟ ਆ ਜਾਂ ਤੁਸੀਂ ਉੱਥੇ ਆ ਕੇ ਪੜ੍ਹ ਸਕਦੇ ਹੋ, ਕੁਛ ਨਾ ਕੁਛ ਹੈਗਾ, ਤਾਂ ਠੀਕ ਆ, ਤੁਸੀਂ ਜਾਓ ਤੇ ਤੁਸੀਂ ਦੇਖੋ ਉੱਥੇ ਆ ਕੇ ਕੀ ਕਰਨਾ ਆ, ਤੇ ਤੁਸੀਂ ਫਿਰ ਦੁਬਾਰਾ ਵਾਪਸ ਵੀ ਆ ਸਕਦੇ ਹੋ ਉੱਥੇ ਆ ਕੇ ਪੜ੍ਹ ਲਿਖ ਕੇ। ਬੜੇ ਆਪਸ਼ਨਸ ਖੁੱਲ੍ਹ ਜਾਂਦੇ ਨੇ, ਰਾਹ ਤਾਂ ਫਿਰ ਵੀ ਖੁੱਲ੍ਹ ਹੀ ਜਾਂਦੇ ਨੇ। ਕੈਨੇਡਾ ਕਦੀ ਬੰਦ ਨਹੀਂ ਕਰਨ ਲੱਗਾ ਪਰਮਾਨੈਂਟਲੀ ਰਾਹ, ਸਟੂਡੈਂਟਸ ਤਾਂ ਆਉਂਦੇ ਜਾਂਦੇ ਰਹਿਣੇ ਨੇ। ਤੇ ਜਿੰਨਾ ਕੁ ਆਪਸ਼ਨ ਨਹੀਂ ਗਾ, ਦੇਖੋ ਆਪਣੀ ਲਾਈਫ ਨੂੰ ਖਤਰੇ 'ਚ ਪਾਉਣ ਦੀ ਲੋੜ ਨਹੀਂ ਹੈਗੀ, ਠੀਕ ਆ। ਕੋਈ ਨਾ ਕੋਈ ਰਾਹ ਨਿਕਲਦਾ, ਹੀਲਾ ਨਿਕਲਦਾ, ਗਿਵ ਅਪ ਨਹੀਂ ਕਰਨੀ, ਉਹ ਮਹਾਰਾਜ 'ਤੇ ਯਕੀਨ ਰੱਖੋ। ਕਿਉਂਕਿ ਮੈਨੂੰ ਪਤਾ ਹੈ ਇਸ ਟਾਈਮ 'ਚ ਸਟੂਡੈਂਟ ਕਿੰਨੇ ਪ੍ਰੈਸ਼ਰ 'ਚ ਨੇ, ਕਿੰਨੀ ਐਂਗਜ਼ਾਇਟੀ ਨੂੰ ਫੇਸ ਕਰ ਰਹੇ ਨੇ ਜਾਂ ਵਰਕ ਪਰਮਿਟ 'ਤੇ ਨੇ ਜਿਹੜੇ ਮੇਰੇ ਵੀਰ ਭੈਣ, ਮੈਂ ਉਹਨਾਂ ਦੇ ਦਰਦ ਨੂੰ ਸਮਝਦਾ। ਆਪਣੀ ਲਾਈਫ 'ਚ ਨੂੰ ਨਹੀਂ ਖਤਰੇ 'ਚ ਪਾਉਣਾ, ਆਪਣੇ ਮਾਂ ਪਿਓ ਨੂੰ ਹਮੇਸ਼ਾ ਯਾਦ ਰੱਖੋ ਵੀ ਉਹਨਾਂ ਨੇ ਉਹਨਾਂ ਦੇ ਲਈ ਇੰਪੋਰਟੈਂਟ ਤੁਸੀਂ ਹੋ, ਉਹਨਾਂ ਦੇ ਲਈ ਪੈਸਾ ਇੰਪੋਰਟੈਂਟ ਨਹੀਂ ਹੈ ਇੰਨਾ ਜਿੰਨਾ ਤੁਸੀਂ ਇੰਪੋਰਟੈਂਟ ਹੋ। ਜੇ ਤੁਸੀਂ ਹੋ ਤੇ ਉਹਨਾਂ ਲਈ ਸਭ ਕੁਛ ਆ। ਸੋ ਆਪਣੀ ਲਾਈਫ ਤੇ ਗਿਵ ਅਪ ਨਹੀਂ ਕਰ ਦੇਣਾ ਜਾਂ ਗਲਤ ਪਾਸੇ ਨਹੀਂ ਤੁਰ ਪੈਣਾ ਇਸ ਚੱਕਰ 'ਚ ਕਿ ਇੱਥੇ ਫਿਊਚਰ ਨਹੀਂ ਹੈਗਾ, ਇੰਨੇ ਪੈਸੇ ਲਾ ਕੇ ਆਏ, ਕੁਛ ਬਣ ਨਹੀਂ ਰਿਹਾ, ਇਹ ਚੀਜ਼ਾਂ ਸੋਚ ਕੇ। ਸੋ ਪਲੀਜ਼ ਪਹਿਲਾਂ ਆਪਣੇ ਆਪ ਵੱਲ ਦੇਖੋ, ਆਪਣੇ ਮਾਂ ਪਿਓ ਵੱਲ ਦੇਖੋ ਤੇ ਫਿਰ ਸੋਚ ਸਮਝ ਕੇ ਸਟੈਪ ਚੱਕੋ ਜਿਹੜਾ ਚੱਕਣਾ ਆ। ਮੇਰੇ ਕਹਿਣ ਦਾ ਇਹੀ ਭਾਵ ਆ ਕਿ ਅੱਜ ਦੀ ਡੇਟ 'ਚ ਬੜੇ ਲੋਕੀ ਪੁੱਠੇ ਸਿੱਧੇ ਸਟੈਪ ਚੱਕ ਰਹੇ ਆ, ਉਹਨਾਂ ਨੂੰ ਦੇਖ ਦੇਖੀ ਹਨਾ ਵੀ ਤੁਸੀਂ ਕੋਈ ਗਲਤ ਕਦਮ ਨਾ ਚੱਕ ਲਿਓ। ਸੋ ਇਹੀ ਸੀ ਵੀਡੀਓ, ਠੀਕ ਹੈ। ਬਾਕੀ ਕੋਈ ਵਧੀਆ ਇਮੀਗ੍ਰੇਸ਼ਨ ਕੰਸਲਟੈਂਟ ਨਾਲ ਮਿਲੋ, ਉਹਨਾਂ ਨਾਲ ਡਿਸਕਸ ਕਰੋ ਕੇਸ, ਕੋਈ ਨਾ ਕੋਈ ਹੱਲ ਤੁਹਾਡਾ ਨਿਕਲ ਜਾਏਗਾ। ਤੇ ਇਲੀਗਲੀ ਮੈਂ ਕਦੀ ਵੀ ਪ੍ਰੈਫਰ ਨਹੀਂ ਕਰਦਾ ਕਿਸੇ ਵੀ ਕੰਟਰੀ ਜਾਣਾ, ਤੇ ਪਲੀਜ਼ ਨਾ ਜਾਓ, ਤੁਹਾਡੀ ਜਾਨ ਆ ਤੇ ਸਭ ਕੁਛ ਆ। ਬਾਕੀ ਜੇ ਕਿਸੇ ਇਮੀਗ੍ਰੇਸ਼ਨ ਕੰਸਲਟੈਂਟ ਬਾਰੇ ਨਹੀਂ ਪਤਾ ਤੁਹਾਨੂੰ ਜਿਹੜਾ ਵਧੀਆ ਆ ਹਨਾ, ਮੇਰੇ ਕੋਲ ਦੋ ਤਿੰਨ ਜੈਨੂਇਨ ਬੰਦੇ ਹੈਗੇ ਨੇ ਜਿਨ੍ਹਾਂ ਨੂੰ ਮੈਂ ਪਰਸਨਲੀ ਜਾਣਦਾ, ਤੇ ਮੈਂ ਜੇ ਕੋਈ ਕੇਸ ਡਿਸਕਸ ਕਰਨਾ ਹੁੰਦਾ ਉਹਨਾਂ ਨਾਲ ਕਰਦਾ। ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਮੇਰੀ ਇੰਸਟਾ ਆਈਡੀ ਤੇ ਜਾਂ ਫਿਰ ਮੇਰੇ ਨੰਬਰ ਤੇ। ਇੰਸਟਾ ਆਈਡੀ ਮੇਰੀ ਮੱਲੀ ਐਕਸ ਸੰਤਾਲੀ ਹੈ ਜੀ।
ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ। ਇੱਦਾਂ ਹੀ ਆਪਣੇ ਭਰਾ ਨੂੰ ਪਿਆਰ ਦਿੰਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ।